ਕੀ ਨਾਮ ਹੈ ਜੀ?
ਮੇਰਾ ਨਾਮ ਅਭਿਜੀਤ ਹੈ ਜੀ।
ਭਾਜੀ, ਕੀ ਗੱਲ ਹੋਈ ਗੱਡੀ ਜਿਹੜਾ ਮੈਟਰ ਕੀ ਉਹਦਾ?
ਅੱਜ ਸਵੇਰੇ ਗੱਡੀ ਇੱਕ ਲਾਲ ਸਵਿਫਟ ਗੱਡੀ ਹੈ, PB 08 AZ 0075 number ਹੈ ਉਹਦਾ। ਉਹ ਗੱਡੀ ਅੱਜ ਸਵੇਰੇ ਤੇਲ ਪਵਾ ਕੇ ਭੱਜ ਗਈ ਇੱਥੋਂ 3000 ਦਾ। ਅਤੇ ਮਹੀਨੇ ਕੁ ਪਹਿਲਾਂ ਵੀ ਐਵੇਂ ਸਾਡੇ ਨਾਲ ਕੋਈ ਬਾਹਰਲੀ ਗੱਡੀ ਸੀਗੀ ਉਹ ਵੀ, ਅਤੇ ਉਹ ਵੀ ਐਵੇਂ ਤੇਲ ਪਵਾ ਕੇ ਭੱਜ ਗਈ। ਅਸੀਂ ਥਾਣੇ ਦਿੱਤੀ ਹੈ ਦਰਖਾਸਤ ਅਤੇ ਕਾਰਵਾਈ ਜੋ ਬਣਦੀ ਹੈ ਲਈ ਕਰੀ ਜਾਵੇ, ਕਿਉਂਕਿ ਇਹ ਵਾਰ ਵਾਰ ਬਹੁਤ ਜ਼ਿਆਦਾ ਵਾਧਾ ਹੋਈ ਜਾ ਰਿਹਾ ਅੱਗੇ ਤੋਂ ਅੱਗੇ, ਐਵੇਂ ਗੱਡੀਆਂ ਤੇਲ ਪਵਾ ਕੇ ਭੱਜੀ ਜਾਂਦੀਆਂ, ਉਹਦੇ 'ਚ ਸਾਡਾ ਵੀ ਨੁਕਸਾਨ ਹੈ ਅਤੇ ਲੇਬਰ ਦਾ ਵੀ ਵਿਚਾਰੀ ਦਾ ਨੁਕਸਾਨ ਹੈ।
ਕਿੰਨੇ ਕੁ ਵਜੇ ਦੀ ਗੱਲ ਸੀ?
ਅੱਜ ਸਵੇਰੇ 8 ਕੁ ਵਜੇ ਦੀ ਗੱਲ ਹੈ।
ਪਤਾ ਚੱਲਿਆ ਬੰਦਾ ਗੱਡੀ ਕਿੱਥੇ ਦੀ ਸੀਗੀ?
ਜਲੰਧਰ ਦੀ ਗੱਡੀ ਹੈ, ਨੰਬਰ ਤੋਂ ਤਾਂ ਜਲੰਧਰ ਦੀ ਲੱਗਦੀ ਹੈ, PB 08 number ਹੈ। ਬਾਕੀ ਹੁਣ ਦੇਖੋ ਪੁਲਿਸ ਵਾਲੇ ਕਰਨਗੇ ਕਾਰਵਾਈ ਕੀ ਬਣਦਾ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ?
ਮੈਨੂੰ ਤਾਂ ਬਸ ਬੰਦਾ ਫੜਿਆ ਜਾਵੇ, ਵਾਰ ਵਾਰ ਚੀਜ਼ ਹੋਣ ਤੋਂ ਰੁਕ ਜਾਵੇ। ਇਕੱਲੇ ਸਾਡੇ ਨਾਲ ਵੀ ਹੋਰ ਵੀ ਪੰਪ ਵਾਲਿਆਂ 'ਤੇ ਪੰਪ 'ਤੇ ਹੁੰਦੀ ਹੋਊਗੀ ਇਹ ਚੀਜ਼, ਪਰ ਜੋ ਵੀ ਕਾਰਵਾਈ ਬਣਦੀ ਹੈ ਕਰੀ ਜਾਵੇ ਬਣਦੀ ਕਾਰਵਾਈ।